ਪੈੜਾਂ ਉਹਨਾਂ ਦੀਆਂ ਹੀ ਪਈਆਂ, ਟਰਾਂਸਫਾਰਮਰ ਉਹਨਾਂ ਨੇ ਖੋਲ੍ਹਿਆ ਉਹ।
ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ
ਹਾਂ, ਇਹੀ ਪੈੜ ਆ ਉੱਥੇ ਸੀ।
ਇੱਥੋਂ ਲਾਇਆ ਪਹਿਲਾਂ ਤਾਂ ਚਾਰ।
ਆ ਮੋਟਰਸਾਈਕਲ
ਨਹੀਂ, ਮੋਟਰਸਾਈਕਲ ਤਾਂ ਮੇਰੇ ਹਿਸਾਬ 'ਚ ਮੈਂ ਨਹੀਂ, ਮੈਂ ਤੇ ਐਵੇਂ ਆਖੋ ਪਤਾ ਮੈਨੂੰ ਇਹ ਫਾਈਲਾਂ ਨਹੀਂ ਆਈ ਲੀਆਂ ਉੱਥੇ ਪਈਆਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਸੁਖਨਾ ਬਲੂ, ਸ੍ਰੀ ਮੁਕਤਸਰ ਸਾਹਿਬ ਤੋਂ ਬੋਲ ਰਹੇ ਹਾਂ ਜੀ। ਆਹ ਰਾਤ ਦੇਖੋ ਚੋਰਾਂ ਦੇ ਕਾਰੇ ਜੀ। ਆਹ ਦੇਖੋ, ਟਰਾਂਸਫਾਰਮਰ ਖੋਲ ਕੇ ਥੱਲੇ ਸਿੱਟ ਰੱਖੇ ਆ ਤੇ ਵਿੱਚੋਂ ਤਾਂਬਾ ਲੈ ਗਏ। ਟੈਂਕੀਆਂ ਉਵੇਂ ਪਈਆਂ, ਅੱਧਿਆਂ 'ਚ ਤੇਲ ਹੈ ਨਹੀਂ, ਅੱਧਿਆਂ 'ਚ ਤੇਲ ਹੈਗਾ।
ਪੰਜ ਪੰਜ ਲੈ ਗਏ,
ਸਰਪੰਚ ਸਾਹਿਬ ਆਏ ਆ, ਪੰਜ ਲੈ ਗਏ ਜੀ, ਦੋ ਛੱਤਿਆਂ ਵਾਲਿਆਂ ਦੇ ਲੈ ਗਿਆ ਰਾਜੂ ਕੇ।
ਪੰਜ ਲੈ ਗਏ। ਹਾਂ, ਤਿੰਨ ਸੁਪਨੇ ਨੇ।
ਹਾਂ, ਇੱਕ ਉਹ ਦੇਖੋ ਜੀ, ਉਹ ਜਿਹੜਾ ਨਾ ਉਹ ਉਧਰ ਵੇਖੋ, ਉਹ ਮਾਸੜ ਮਲਾਗਰ ਦਾ ਉਹ ਟਰਾਂਸਫਾਰਮਰ ਉਵੇਂ ਖੜਾ, ਉਹ ਦੂਜਾ।
ਉਹ ਹਾਂ, ਤਾਂਬੇ ਵਾਲਾ ਨਹੀਂ, ਉਹ
ਹਾਂ, ਇਹਦਾ ਮਤਲਬ ਵੀ ਪਤਾ ਭੇਤੀ ਹੈ ਇਹਨਾਂ ਨੂੰ ਪਤਾ।
ਭੇਤੀ ਬੰਦਾ। ਉਹ ਪਹਿਲਾਂ ਚੈੱਕ ਕਰਕੇ ਜਾਂਦੇ ਆ ਕਿਹਦੇ ਤਾਂਬਾ, ਤਾਂਬੇ ਤਾਂਬੇ ਵਾਲੇ ਕਰਿਆ।
ਹਾਂ ਹਾਂ
ਉੱਪਰ ਆ ਇਹਨਾਂ ਦਾ ਦੂਜਾ ਸੀਗਾ ਆਪਣੇ ਦਾ ਕੁਲਵੰਤ ਕਾ, ਉਹਦੇ ਨਹੀਂ ਗਏ।
ਹਾਂ,
ਆਪਣਾ ਵੱਡਾ ਟਰਾਂਸਫਾਰਮਰ ਇਹ ਪਤਾ ਨਹੀਂ, ਚਲੋ ਇਹਦੀ ਬਚਤ ਰਹਿ ਗਈ ਹਜੇ, ਆਪਣੇ ਲੱਗਿਆ 63 ਦਾ ਕਿਹੜਾ।
ਆ ਜਿਹੜੇ ਤਾਂਬੇ ਵਾਲੇ ਖੋਲੇ ਉਹ ਆ, ਦੂਜਿਆਂ ਨੂੰ ਛੇੜਿਆ ਹੀ ਨਹੀਂ। ਇਹਦਾ ਮਤਲਬ ਵੀ ਕੋਈ ਇਹਦੇ ਮਹਿਕਮੇ ਦਾ ਵੀ ਕੋਈ ਬੰਦਾ ਹੋ ਸਕਦਾ ਜਿਹੜੇ ਨੂੰ ਭੇਜਤਾ, ਨਹੀਂ ਤਾਂ ਸਾਰੇ ਖੋਲ ਕੇ ਸਿੱਟਣੇ ਸੀਗੇ। ਇੱਥੇ ਇੱਕ ਜਗ੍ਹਾ ਤੇ ਪੰਜ ਲੈ ਗਏ ਜੀ। ਆਹ ਹਾਲ ਆ ਜੀ ਪੰਜਾਬ ਦਾ, ਕੀ ਬਣੂਗਾ? ਕਣਕਾਂ ਨੂੰ ਪਾਣੀ ਲਾਉਣ ਵਾਲੇ ਆ। ਕੀ ਆਦੇ ਹੁਣ ਜੀ ਬਿਜਲੀ ਬੋਰਡ ਵਾਲੇ ਕੀ ਆਦੇ ਆ ਸਰਪੰਚ ਸਾਹਿਬ?
ਉਹ ਆਂਦੇ ਥਾਣੇ ਰਿਪੋਰਟ ਲਿਖਾ ਦਿਓ ਤੇ ਨਵੇਂ ਦੇ ਦੇਂਗੇ ਤੁਹਾਨੂੰ।
ਉਹ ਕਹਿੰਦੇ ਜੇ ਇੱਕ ਜੇਈ ਆਊਗਾ ਕਿ ਫਾਰਮ ਦੇਊਗਾ ਕੱਟ ਕੇ, ਉਹ ਫਾਰਮ ਥਾਣੇ ਫੜਾਉਣ ਦੇਣਾ, ਫੇਰ ਕੱਟੀ ਜਾਊਗੀ FIR।
ਅੱਛਾ, ਜਈ ਇੱਕ ਮੁਲਾਜ਼ਮ ਤਾਂ ਆ ਗਿਆ ਬਿਜਲੀ ਤੇ ਜਈ ਸਾਹਿਬ ਵੀ ਆ ਰਹੇ ਆ।
ਆਹੋ ਆਹੋ, ਉਹ ਤਾਂ ਉੱਥੇ
ਇਹ
ਅੱਛਾ, ਇਹ ਮੁਲਾਜ਼ਮ ਆ?
ਹਾਂਜੀ ਹਾਂਜੀ, ਲੈਣ
ਠੀਕ ਹੈ ਜੀ, ਲਾਈਨਮੈਨ ਆ।
ਲਾਈਨਮੈਨ ਹੀ ਆਏ।
ਅੱਛਾ ਅੱਛਾ, ਆ ਤਾਂ ਜੀ ਬਹੁਤ ਵਧੀਆ। ਇਹ ਦੇਖੋ ਤੁਸੀਂ, ਲਾਈਨਮੈਨ ਸਾਹਿਬ ਵੀ ਉਹ ਛੱਡ ਗਿਆ ਤੇ ਆਹ ਲੈ ਗਿਆ ਜਿਹੜੇ ਜਿਹੜੇ ਚ ਤਾਂਬੇ ਸੀ।
ਨਹੀਂ, ਇਹ ਪਹਿਲੇ ਹੀ ਆਖੀ ਜਾਂਦੇ ਸੀ ਇਹ
ਉਹਦੇ ਨੂੰ।
ਇਹਦਾ ਮਤਲਬ ਜਾਂ ਤਾਂ ਉੱਥੋਂ ਕੋਈ ਮਹਿਕਮੇ ਦੇ ਵਿੱਚ ਬੰਦਾ ਕੰਮ ਕਰਦਾ ਹੋਊਗਾ, ਪ੍ਰਾਈਵੇਟ ਬੰਦਾ ਕੰਮ ਕਰਦਾ ਹੋਊਗਾ,
ਆ ਵੇਖ, ਉਹ ਜਾਲ ਖੋਲਿਆ ਸਾਡੇ ਵਾਲਾ, ਉਹ ਖੋਲ ਲਿਆ ਸਾਡੇ ਵਾਲਾ, ਉਹ ਨਹੀਂ ਬਣਾ ਕੇ ਸੱਟ ਗਏ।
ਜ਼ਿਆਦਾ ਮਹਿਕਮੇ 'ਚ ਬਹੁਤ ਪ੍ਰਾਈਵੇਟ ਆ ਜ਼ਿਆਦਾ।
ਪ੍ਰਾਈਵੇਟ ਬੰਦਾ ਹੋਊਗਾ, ਜਾਂ ਫਿਰ ਕੋਈ ਮਹਿਕਮੇ ਵਾਲੇ ਦਾ ਬੰਦੇ ਦਾ ਹੋਊਗਾ, ਉਹਨੂੰ ਪਤਾ ਹੋਊਗਾ ਵੀ ਆਹ ਆਹ ਖੋਲ ਲਓ।
ਉਹ ਤਾਂ ਕਦੋਂ ਇੱਕ ਫੜਿਆ ਫੇਰ ਹੀ ਪਤਾ ਲੱਗੂ ਨਾ ਆਪਾਂ।
ਹਾਂ,
ਚਲੋ ਅੰਦਾਜ਼ੇ ਆ ਤਾਂ ਉਦੋਂ ਇੱਕ ਇੱਕ ਵੀ ਕਿਤੇ ਕੁਦਰਤੀ ਫੜਿਆ ਗਿਆ ਛੱਡੇ ਹੋਣਾ, ਪਤਾ ਹੀ ਜਾਣੇ ਆ।
ਕੱਲ ਸੰਧੂ ਪੱਤੀ 'ਚ ਮਤਲਬ ਲਏ ਆ।
ਅੱਜ ਬਾਈ ਸ਼ਨੀ ਨੂੰ ਵੀ ਦੱਸਿਆ ਸੀ, ਉਹ ਆਂਹਦਾ ਤੁਸੀਂ ਇੱਕ ਵਾਰੀ ਬੰਦਾ ਫੜ ਲਓ ਮੁੜ ਕੇ ਤੇ, ਪਰ ਫੜਨਾ ਤਾਂ ਆਪਾਂ ਨੂੰ ਹੀ ਪੈਣਾ ਹਨਾ।
ਬਾਈ ਸ਼ਨੀ ਨੂੰ ਵੀ ਆਖਿਆ ਸੀ। ਹਾਂ,
ਦੇਖੋ ਜੀ, ਸਾਰਿਆਂ ਦਾ ਹੀ ਹੈ ਬਹੁਤ ਮਤਲਬ ਕਿ ਹਾਂ, ਬਿਜਲੀ ਬੋਰਡ ਦਾ ਨੁਕਸਾਨ ਆ, ਆਪਣਾ ਹੀ ਨੁਕਸਾਨ ਆ, ਬਿਜਲੀ ਬੋਰਡ ਦਾ ਤਾਂ ਆਪਣਾ ਨੁਕਸਾਨ ਆ।
ਨੁਕਸਾਨ।
ਜ਼ਿਆਦਾ ਬਿਜਲੀ ਬੋਰਡ ਦਾ ਨੁਕਸਾਨ ਆ, ਉਹਨਾਂ ਨੂੰ ਦੇਣਾ ਪੈਣਾ ਬਿਜਲੀ ਬੋਰਡ ਨੂੰ ਤਾਂ।
ਹਾਂ, ਇਸ ਕਰਕੇ ਵੀ ਸਾਰੇ ਮੇਰੇ ਭਰਾ ਸਾਰੀਆਂ ਭੈਣਾਂ ਪਤਾ ਕਰੋ।
50,000 ਦਾ ਟਰਾਂਸਫਾਰਮਰ ਆ ਜਿਹੜਾ ਮਾੜੀ ਮੋਟੀ।
ਹਾਂ, ਇਦੂੰ ਤਾਂ ਕਿਹੜੇ ਪ੍ਰਾਈਵੇਟ ਰੱਖਣ, ਬਿਜਲੀ ਮਹਿਕਮੇ ਦੇ ਕੋਈ ਪੱਕੇ ਮੁਲਾਜ਼ਮ ਹੀ ਰੱਖੇ ਜਾਣ। ਉਹਨੂੰ ਡਰ ਹੁੰਦਾ ਸਾਨੂੰ ਨੌਕਰੀ ਲਾ।
ਹਾਂ ਹਾਂ।
ਉਹ ਪ੍ਰਾਈਵੇਟ ਆ ਜਾਂਦੇ ਆ ਨਾਲ ਉਹ ਕਈ ਵਿੱਚ ਹੁੰਦੇ ਆ।
ਬਾਕੀ ਤਾਂ ਤੇਲ ਵੇਸਟਿੰਗ, ਅੱਧਾ ਡੋਲ੍ਹ ਗਿਆ, ਅੱਧਾ ਕਿਵੇਂ ਗਿਆ, ਵਿੱਚ ਤਾਂਬਾ ਤਾਂਬਾ ਲੈ ਗਏ। ਬਾਕੀ ਤਾਂਬਾ ਕਿਹੜਾ ਉਹਨਾਂ ਦਾ ਸਹੀ ਵਿਕਣਾ, ਉਹ ਵੀ ਚੋਰਾਂ ਦਾ ਡਾਂਗਾਂ ਦੇ ਗਾਜੀ ਆ। ਚਲੋ ਜੀ।
ਨਹੀਂ, ਇਹ ਤਾਂ ਪਤਾ ਕੀਤਾ ਜਾਵੇ ਕਿਹੜੇ ਮਤਲਬ ਨਾਲ ਇਹਦੇ ਕਬਾੜੀਆ ਵੀ ਕੋਈ ਰਲਿਆ, ਕਿਹੜੇ ਕਬਾੜੀਆਂ ਨੂੰ ਨਹੀਂ ਪਤਾ ਵੀ ਤਾਂਬਾ ਦੇ ਅੱਧੇ ਬੰਦੇ ਕਿੱਥੋਂ ਲੈ ਕੇ ਆਏ।
ਇਹਨਾਂ ਦਾ ਤੇਲ
ਹੂੰ।
ਜਿਹੜੇ ਪੁਰਾਣੇ ਟਰਾਂਸਫਾਰਮਰ ਆ, ਜਿਹੜੇ ਆਹ ਨਵੇਂ ਟਰਾਂਸਫਾਰਮਰ ਆ, ਨਵੇਂ ਵਾਲੇ ਦਾ ਤੇਲ ਲੈ ਜਾਂਦੇ ਆ।
ਤੇਲ ਨਵਿਆਂ ਦਾ ਤੇਲ ਆ, ਇਹਨਾਂ ਦਾ ਤਾਂ ਤਾਂਬਾ, ਇਹਨਾਂ ਪੁਰਾਣਿਆਂ ਦਾ ਤਾਂਬੇ ਦਾ ਮਕਸਦ ਹੈ ਇਹਨਾਂ ਦਾ ਵੀ ਤਾਂਬਾ ਚੋਰੀ ਕਰਨਾ। ਉਹ ਤੇਲ ਉਧਰ ਵੀ ਬਹੁਤ ਡੋਲ੍ਹਿਆ ਪਿਆ ਥੱਲੇ, ਤੇਲ ਇੱਥੇ ਵੀ ਡੋਲ੍ਹਿਆ ਪਿਆ, ਇਹਦਾ ਮਤਲਬ ਤੇਲ ਨਹੀਂ ਲਗਾਏ, ਤਾਂਬਾ ਲਗਾਏ ਆ ਮਤਲਬ।
ਹਾਂ, ਤੇਲ ਨਾ ਤਾਂ ਉਹਨਾਂ ਦਾ ਹੈ ਹੀ ਨਹੀਂ।